ਮੈਂ ਇਹ ਦੇਖਣਾ ਚਾਹੁੰਦਾ ਆ, ਮੈਨੂੰ ਇਹ ਦੱਸਣ ਮੰਦਰ ਕਮੇਟੀ ਵਾਲੇ ਕਿ ਤੁਸੀਂ ਸੁੱਤੇ ਜੇ? ਜਦੋਂ ਤੁਸੀਂ ਰੁਪਈਏ ਇਕੱਠੇ ਕਰਨੇ ਹੁੰਦੇ ਆ, ਉਦੋਂ ਜਾਗ ਪੈਂਦੇ ਜੇ? ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਆ, ਕੀ ਗੱਲ, ਚੱਦਰ ਲੈ ਕੇ ਏਸੀਆਂ ਦੇ ਥੱਲੇ ਬਹਿੰਦੇ ਜੇ? ਚੇਤਾ ਨਹੀਂ ਆਉਂਦਾ ਤੁਹਾਨੂੰ ਇਹੋ ਜਿਹੀਆਂ ਘਟਨਾਵਾਂ ਦਾ? ਮੰਦਰ ਕਮੇਟੀ ਦਾ ਮਤਲਬ ਕੀ ਬਣਿਆ ਜਾਂਦਾ ਆ? ਕਿਹਨੂੰ ਕਹਿੰਦੇ ਅਸੀਂ ਮੰਦਰ ਕਮੇਟੀ? ਉੱਥੇ ਕੋਈ ਵੀ ਝਗੜਾ ਹੁੰਦਾ ਆ, ਕੋਈ ਵੀ ਬੇਅਦਬੀ ਹੁੰਦੀ ਆ, ਕੋਈ ਵੀ ਗਲਤ ਚੀਜ਼ ਹੁੰਦੀ ਆ, ਕਮੇਟੀਆਂ ਇਸੇ ਕਰਕੇ ਬਣਦੀਆਂ ਨੇ ਕਿ ਕਮੇਟੀਆਂ ਦੇ ਧਿਆਨ ਦੇ ਵਿੱਚ ਕੋਈ ਚੀਜ਼ ਲਿਆਈ ਜਾਵੇ।
ਗੌਰਵ ਭਾਈ, ਜੇ ਦੇਖਿਆ ਜਾਵੇ ਇਤਿਹਾਸਿਕ ਮੰਦਿਰ ਹੈ, ਮੇਰੇ ਖਿਆਲ ਨਾਲ ਪਹਿਲੀ ਵੀਡੀਓ ਜਿਹੜੀ ਇਸ ਵਾਰੀ ਜਿਹੜੀ ਵਾਇਰਲ ਹੋ ਰਹੀ ਹੈ, ਉਸ ਤੋਂ ਪਹਿਲੇ ਕਦੀ ਇਹੋ ਜਿਹਾ ਮਾਮਲਾ ਸਾਹਮਣੇ ਨਹੀਂ ਆਇਆ। ਲੇਕਿਨ ਚਲੋ ਪੰਡਤ ਨੇ ਮਾਫੀ ਮੰਗ ਲਈ ਜਾਂ ਉਸ ਸ਼ਖਸ ਕੋਲੋਂ ਮੰਗ ਲਈ ਆ, ਲੇਕਿਨ ਜਿਹੜੀਆਂ ਮਾਤਾ ਜੀ ਦੀਆਂ ਖੜਾਵਾਂ ਸੀ, ਉਹ ਬੇਅਦਬੀ ਕੀਤੀ, ਉਹ ਤੇ ਕੀ ਕਾਰਵਾਈ ਮੰਗ ਕਰਦੇ ਜੀ?
ਅਸੀਂ ਇਸੇ ਕਰਕੇ ਇਹੀ ਪ੍ਰੈਸ ਕਾਨਫਰੰਸ ਰੱਖੀ ਆ ਕਿ ਜੇ ਉਸ ਸ਼ਖਸ ਨੇ ਕਮੇਟੀ ਕੋਲੋਂ ਜਾਂ ਮਾਤਾ ਜੀ ਦੇ ਕੋਲੋਂ ਜਾਂ ਮੰਦਰ ਕੋਲੋਂ ਜਾਂ ਪੁਜਾਰੀ ਜੀ ਕੋਲੋਂ ਮਾਫੀ ਮੰਗ ਲਈ ਤਾਂ ਉਹਨੂੰ ਸਾਰਵਜਨਿਕ ਕੀਤਾ ਜਾਵੇ। ਜਿਹੜਾ ਪਬਲਿਕ ਵਿੱਚ ਰੋਸ਼ ਆ, ਉਸ ਰੋਸ਼ ਨੂੰ ਠੰਡਾ ਕੀਤਾ ਜਾਵੇ। ਜਿਹੜਾ ਸਾਡੀਆਂ ਭਾਵਨਾਵਾਂ ਨਾਲ ਹਰ ਵੇਲੇ ਖਿਲਵਾੜ ਕੀਤਾ ਜਾਂਦਾ ਆ ਇਹਨਾਂ ਕਮੇਟੀਆਂ ਵੱਲੋਂ। ਸਾਡਾ ਮੰਦਰ ਦੇ ਪ੍ਰਤੀ ਕੋਈ ਰੋਸ਼ ਨਹੀਂ ਹੈਗਾ, ਸਾਡਾ ਪੰਡਤ ਦੇ ਪ੍ਰਤੀ ਕੋਈ ਰੋਸ਼ ਨਹੀਂ ਹੈਗਾ। ਜਿਸ ਬੰਦੇ ਨੇ ਬੇਅਦਬੀ ਕੀਤੀ ਆ, ਅਸੀਂ ਚਾਹੁੰਦੇ ਉਹਦੇ ਵੀ ਪ੍ਰਤੀ ਸਾਡਾ ਕੋਈ ਰੋਸ਼ ਨਹੀਂ।
ਕੀ ਲੱਗਦਾ ਕਿ ਜਿਵੇਂ ਪੰਡਤ ਦੇ ਚਪੇੜਾਂ ਮਾਰੀਆਂ ਗਈਆਂ, ਉਹਦੇ ਪਰਿਵਾਰ ਬਾਰੇ, ਉਹਦੇ ਰਿਸ਼ਤੇਦਾਰ ਇਹ ਵੀਡੀਓ ਵੇਖਦੇ ਹੋਣਗੇ, ਉਹਦੇ ਮਨ 'ਚ ਕੀ ਬੀਤਦੀ ਹੋਵੇਗੀ? ਜਿੱਥੇ ਕਮੇਟੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਰਾਜੀਨਾਮਾ ਕਰਾ ਦਿੱਤਾ ਗਿਆ ਜੀ।
ਮੈਂ ਤੇ ਉਸ ਪੰਡਤ ਦੇ ਪਰਿਵਾਰ ਦੀ ਗੱਲ ਨਹੀਂ ਕਰਦਾ, ਮੈਂ ਤੇ ਆਪਣੀ ਗੱਲ ਕਰਦਾ, ਮੈਂ ਆਪਣੇ ਪਰਿਵਾਰ ਦੀ ਗੱਲ ਕਰਦਾ। ਇਹ ਮੇਰਾ ਪਰਿਵਾਰ ਆ, ਹਿੰਦੂ ਸੰਗਠਨ ਮੇਰਾ ਪਰਿਵਾਰ ਆ। ਮੈਂ ਇੱਕ ਹਿੰਦੂ ਹਾਂ, ਮੈਂ ਗੱਜ ਕੇ ਕਹਿੰਦਾ ਕਿ ਮੈਂ ਇੱਕ ਹਿੰਦੂ ਹਾਂ, ਪਰ ਧਰਮ ਸਾਰੇ ਇੱਕ ਬਰਾਬਰ ਆ। ਮੈਂ ਸਾਰੇ ਧਰਮਾਂ ਦਾ ਓਨਾ ਹੀ ਸਤਿਕਾਰ ਕਰਦਾ ਵਾਂ ਜਿੰਨਾ ਮੈਂ ਆਪਣੇ ਧਰਮ ਦਾ ਸਤਿਕਾਰ ਕਰਦਾ ਹਾਂ।
ਕੀ ਲੱਗਦਾ ਕਿ ਕਾਰਵਾਈ ਹੋਣੀ ਚਾਹੀਦੀ, ਮਾਫੀ ਦੇ ਕਾਬਿਲ ਨਹੀਂ ਹੈਗਾ ਸੀ ਉਹ ਸ਼ਖਸ?
ਮੈਂ ਕਹਿੰਦਾ ਜੇ ਉਹਨੇ ਮਾਫੀ ਮੰਗੀ ਤਾਂ ਮੰਗੀ ਜਾਵੇ ਮਾਫੀ, ਪਰ ਤੁਹਾਨੂੰ ਸਾਰਵਜਨਿਕ ਕਰਨਾ ਚਾਹੀਦਾ ਕਿ ਉਹਨੇ ਮਾਫੀ ਮੰਗੀ ਆ। ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰੋ, ਉਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਾਰਿਆਂ ਨੂੰ ਦੱਸਿਆ ਜਾਵੇ ਕਿ ਇਹ ਸ਼ਖਸ ਸੀ, ਆਪਾਂ ਇਹਦੇ ਤੇ ਪਰਚਾ ਦਰਜ ਕਰਾਇਆ, ਪਰ ਇਹਨੇ ਮਾਫੀ ਮੰਗ ਲਈ ਆ। ਇਸ ਕਰਕੇ ਜੇ ਇਹ ਮਾਫੀ ਨਹੀਂ ਮੰਗਦਾ ਤੇ ਅਸੀਂ ਇਸ ਮੰਦਰ ਕਮੇਟੀ ਦੇ ਬਰਖਲਾਫ ਦਰਖਾਸਤ ਦਵਾਂਗੇ। ਅਸੀਂ ਅੱਗੋਂ ਰਣਨੀਤੀ, ਇਹਨਾਂ ਨੂੰ 2 ਦਿਨ ਦਾ ਟਾਈਮ ਦਿੰਨੇ ਆ, ਰੱਖੜੀ ਦਾ ਸਮਾਂ ਆ, ਤਿਉਹਾਰ ਦਾ ਸਮਾਂ ਆ, 2 ਦਿਨ ਦਾ ਸਮਾਂ ਦਿੰਨੇ ਆ। ਅਸੀਂ ਸਾਰੇ ਸੰਗਠਨਾਂ ਨਾਲ ਮਿਲ ਕੇ ਗੱਲਬਾਤ ਕਰਕੇ ਜੇ ਇਹਨਾਂ ਨੇ ਕੋਈ ਵੀ ਐਕਸ਼ਨ ਨਾ ਲਿਆ, ਅਸੀਂ ਇਸ ਮੰਦਰ ਕਮੇਟੀ ਦੇ ਬਰਖਲਾਫ ਕੰਪਲੇਂਟ ਕਰਾਂਗੇ।